ਤੁਸੀਂ ਦੇਖ Dailypublictimenews channel ਤੇ ਅੱਜ ਕੋਆਪਰੇਟਿਵ ਵਿਭਾਗ ਨਾਲ ਸੰਬੰਧਿਤ ਲੇਬਰ ਸਮੂਹ ਸਭਾਵਾਂ ਵੱਲੋਂ ਦੀ ਅੰਮ੍ਰਿਤਸਰ ਲੇਬਰ ਯੂਨੀਅਨ ਅੰਮ੍ਰਿਤਸਰ ਦੇ ਮੁੱਖ ਦਫ਼ਤਰ ਵਿਖੇ ਸਹਿਕਾਰਤਾ ਦਿਵਸ ਮਨਾਇਆ ਗਿਆ। ਇਸ ਦੇ ਵਿੱਚ National Labour Cooperative Federation of India, New Delhi ਦੇ ਪਵਨ ਗੁਪਤਾ ਜੀ ਤੇ ਲੇਬਰ ਯੂਨੀਅਨ ਅੰਮ੍ਰਿਤਸਰ ਦੀ ਪ੍ਰਧਾਨਗੀ ਹੇਠ ਇਸ ਸ਼ਾਮਲ ਹੋਏ ਬਲਜੀਤ ਸਿੰਘ, ਦਵਿੰਦਰ ਕੁਮਾਰ, ਕਰਮਵੀਰ ਸਿੰਘ, ਹਰਪਾਲ ਸਿੰਘ, ਵਿਕਾਸ ਭਾਰਦਵਾਜ ਲੇਬਰ ਇੰਸਪੈਕਟਰ ਦੇ ਨਾਲ ਨਰਿੰਦਰ ਸਿੰਘ ਰੋਖੇ, ਡਾਇਰੈਕਟਰ ਲੇਬਰ ਫੈਡ ਚੰਡੀਗੜ੍ਹ, ਭੁਪਿੰਦਰ ਸਿੰਘ ਸੋਖਲ, ਡਾਇਰੈਕਟਰ ਦੀ ਅੰਮ੍ਰਿਤਸਰ ਸੈਂਟਰਲ ਕੋਆਪਰੇਟਿਵ ਬੈਂਕ ਤੇ ਉਹਨਾਂ ਦੇ ਨਾਲ ਹੀ ਤਿਲਕ ਰਾਜ ਮੈਨੇਜਰ ਦੇ ਨਾਲ ਸਮੂਹ ਲੇਬਰ ਸਭਾਵਾਂ ਸੁਸਾਇਟੀਆਂ ਵਿਸ਼ੇਸ਼ ਤੌਰ ਤੇ ਸ਼ਾਮਲ ਹੋਈਆਂ। ਤਾਂ ਇਸ ਦੇ ਵਿੱਚ ਸਰਬਜੀਤ ਗੁਮਾਨਪੁਰਾ ਵੱਲੋਂ ਜੋ ਦਿੱਕਤਾਂ ਆ ਰਹੀਆਂ ਸਨ ਲੇਬਰ ਸਭਾਵਾਂ ਸੰਬੰਧੀ ਕਿ ਇੱਕ ਪਹਿਲ ਕਦਮੀ ਤੇ ਜੋ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਉਹਨੂੰ ਜਾਰੀ ਕਰਵਾਉਣ ਲਈ ਲੇਬਰ ਯੂਨੀਅਨ ਦੇ ਡਾਇਰੈਕਟਰ ਸਾਹਿਬਾਨਾਂ ਤੋਂ ਪੁਰਜ਼ੋਰ ਮੰਗ ਕੀਤੀ ਗਈ। ਤੇ ਇਸ ਦੇ ਨਾਲ ਹੀ ਜੋ ਟੈਂਡਰ ਲਗਾਏ ਜਾ ਰਹੇ ਆ ਪੰਜਾਬ ਸਰਕਾਰ ਵੱਲੋਂ, ਉਹ ਕਲੱਬ ਕੀਤੇ ਜਾਂਦੇ ਹਨ ਤੇ ਉਸ ਦੇ ਵਿੱਚ ਇੱਕ ਇਹ ਮੰਗ ਉਠਾਈ ਗਈ ਵੀ ਆਫਲਾਈਨ ਟੈਂਡਰ ਜਾਰੀ ਕੀਤੇ ਜਾਣ। ਤਾਂ ਇਹਨਾਂ ਦੇ ਨਾਲ ਹੀ ਸੁਰਿੰਦਰ ਸਿੰਘ ਚਾਵਲਾ, ਅਜੀਤ ਸਿੰਘ ਨੰਗਲੀ ਸਾਬਕਾ ਡਾਇਰੈਕਟਰ ਦੇ ਨਾਲ ਹੋਰ ਵੀ ਪਤਵੰਤੇ ਸੱਜਣਾਂ ਨੇ ਸੰਬੋਧਨ ਕੀਤਾ, ਜੋ ਸਹਿਕਾਰਤਾ ਦਿਵਸ ਮਨਾਇਆ ਗਿਆ, ਜਿਸ ਦੀਆਂ ਲਾਈਵ ਤਸਵੀਰਾਂ ਆਓ ਅਸੀਂ ਦਿਖਾ ਰਹੇ ਹਾਂ।
ਮੇਨ ਮੁੱਦਾ ਤਾਂ ਮੈਂ ਮੇਨ ਮੁੱਦੇ ਤੇ ਆਉਣ ਲੱਗਾ। ਮੇਨ ਮੁੱਦਾ ਇਹ ਹੈਗਾ ਕਿ ਸਾਡੇ ਜਿਹੜੇ ਸਹਿਕਾਰੀ ਸਭਾਵਾਂ ਦੇ ਨੁਮਾਇੰਦੇ, ਇਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ ਭਾਜੀ।
ਤੁਹਾਡੀ ਨੋਟੀਫਿਕੇਸ਼ਨ ਵੀ ਹੋ ਜਾਣੀ ਆ, ਤੁਹਾਡੇ ਜਿਹੜੇ ਇੱਕ ਦੋ ਕੰਮ ਉਹ ਵੀ ਤੁਹਾਡੇ ਹੋ ਜਾਣੇ ਆ, ਪਰ ਮੇਨ ਮੁੱਦਾ ਸਾਡਾ ਹੈਗਾ ਕਿ ਸਾਡਾ ਬੈਕ ਈਅਰ ਲੱਗ ਗਿਆ। 10 ਲੱਖ ਦਾ ਸਾਡਾ ਟੈਂਡਰ ਹੁੰਦਾ ਸੀ ਆਫਲਾਈਨ, ਸਾਨੂੰ ਬੜੀ ਸਹੂਲਤ ਸੀ, ਪਰ ਜਦੋਂ ਦਾ 10 ਤੋਂ 5 ਹੋਇਆ ਤਾਂ 5 ਹੀ ਮਿੱਟੀ ਹੋ ਗਿਆ। ਤੁਸੀਂ ਇਹ ਦੇਖੋ ਕਿ ਸਾਡਾ ਸਾਥ ਲੈ ਕੇ ਅਸੀਂ ਕਿਸ ਹੱਦ ਤੱਕ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ।
ਨੋਟੀਫਿਕੇਸ਼ਨ ਪਾ ਕੇ ਭੇਜਿਆ 10 ਲੱਖ ਦਾ।
ਹਾਂ, ਮਤਲਬ ਕਿ ਬਾਕੀ ਸਟੇਟਾਂ 'ਚ ਵੇਖੋ, ਸੁਣਨ 'ਚ ਆਇਆ ਕਿ 25 ਲੱਖ ਤੱਕ ਟੈਂਡਰ ਆਫਲਾਈਨ ਹੈਗੇ ਆ। ਸਾਡਾ ਜਿਹੜਾ ਹਾਈਪਰ ਹੋਣ ਦਾ ਕਾਰਨ ਵੀ ਇਹ ਹੈਗਾ ਕਿ ਸਾਨੂੰ ਕੰਮ ਨਹੀਂ ਮਿਲਦੇ। ਸਾਨੂੰ ਜੇ ਕੰਮ ਨਹੀਂ ਮਿਲਣਗੇ, ਅਸੀਂ ਆਪਣੇ ਪਰਿਵਾਰ, ਆਉਣ ਵਾਲੀ ਪੀੜ੍ਹੀ ਨੂੰ ਕਿੱਦਾਂ ਸੰਭਾਲਾਂਗੇ? ਤੁਹਾਨੂੰ ਬਸ ਮੈਂ ਧਿਆਨ 'ਚ ਲੈਣਾ ਚਾਹੁੰਦਾ ਕਿ ਤੁਹਾਡੀਆਂ ਮੰਗਾਂ ਸਾਰੀਆਂ ਚਲੋ ਹੋ ਜਾਣੀਆਂ, ਮਹਾਰਾਜ ਕਰੇ, ਅਸੀਂ ਤੁਹਾਡੇ ਨਾਲ ਆ। ਤੁਸੀਂ ਸਾਨੂੰ ਅੱਧੀ ਰਾਤ ਨੂੰ ਆਵਾਜ਼ ਮਾਰੋ, ਅਸੀਂ ਹਾਜ਼ਰ ਹਾਂ। ਪਰ ਕੰਮ ਨਾ ਮਿਲਣ ਦਾ ਕਾਰਨ ਇਹ ਕਿ ਕੰਮ ਸਾਡਾ ਜਿਹੜਾ 10 ਲੱਖ ਤੱਕ ਹੈ, ਸਾਨੂੰ ਵੱਧ ਤੋਂ ਵੱਧ ਇਹਦੀ ਸਹੂਲਤ ਮਿਲਣੀ ਚਾਹੀਦੀ ਹੈ।
ਉਹ ਚਾਵਲਾ ਜੀ।
ਹਾਂਜੀ।
ਉਹ ਧਰਨਾ ਮਾਰਿਆ, ਧਰਨੇ 'ਚ ਕਿੰਨੇ ਬੰਦੇ ਆਏ? ਧਰਨਾ ਸੁਸਾਇਟੀ ਸਾਂਝੀ ਯੂਨੀਅਨ ਦੀ ਮਾਰਿਆ, ਯੂਨੀਅਨ ਦਾ ਨਾਮ।
ਬਾਕੀ ਅਸੀਂ ਤੁਹਾਡੇ ਨਾਲ ਆ। ਇਹ ਬੜਾ ਮੇਨ ਮੁੱਦਾ, ਬਹੁਤ ਮੇਨ ਮੁੱਦਾ ਕਿ ਸਾਡੇ ਟੈਂਡਰ ਆਫਲਾਈਨ ਕੀਤੇ ਜਾਣ। ਵੇਖੋ, ਸਾਡੀ ਨੋਟੀਫਿਕੇਸ਼ਨ ਹੋ ਜਾਏਗੀ ਤਾਂ ਪੰਗਾ ਫਿਰ ਉਹੀ ਰਿਹਾ, ਫਿਰ ਕੰਪੀਟੀਸ਼ਨ 30%, 40%, 50%।
ਟੈਂਡਰ ਰਿਲੈਕਸੇਸ਼ਨ ਪਾ ਕੇ ਭੇਜੀ।
ਹਾਂ, ਇਹ ਵੀ ਬੜੇ ਅਹਿਮ ਮੁੱਦੇ ਹੈਗੇ ਆ, ਇਹਨਾਂ ਵੀ ਧਿਆਨ ਦਿੱਤਾ ਜਾਵੇ।
ਕੀਤੀ ਜਾਵੇ, ਕਿਉਂਕਿ ਮੈਂ ਬੇਨਤੀ ਕਰਾਂ ਕਿ 1961 ਦੇ ਵਿੱਚ ਸਹਿਕਾਰਤਾ ਐਕਟ ਜਿਹੜਾ ਉਹ ਬਣਿਆ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਸਹਿਕਾਰਤਾ ਐਕਟ ਦੇ ਵਿੱਚ 71ਵਾਂ ਅਸੀਂ ਅੱਜ ਸਪਤਾਹ ਮਨਾ ਰਹੇ ਹਾਂ, ਜਿਹਦੇ ਵਿੱਚ ਕੀਤਾ ਤੇ ਇਹ ਸੀਗਾ ਕਿ ਗਰੀਬ ਸਭਾਵਾਂ ਜਾਂ ਗਰੀਬ ਲੋਕ ਆਉਣਗੇ, ਇਹਦੇ ਵਿੱਚ ਰਲ ਮਿਲ ਕੇ ਤੇ ਕੰਮ ਕਰਿਆ ਕਰਨਗੇ, ਲੇਕਿਨ ਇਹਦੇ ਵਿੱਚ ਰਜਵਾਹੇ ਵੜ ਗਏ ਨੇ। ਮੈਂ ਕੀ ਕੁਛ ਦੱਸਾਂ, ਮੈਂ ਬਹੁਤਾ ਟਾਈਮ ਤਾਂ ਲੈਣਾ ਨਹੀਂ ਚਾਹੁੰਦਾ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਅੱਜ ਲੇਬਰ ਸੁਸਾਇਟੀਆਂ ਜਿਹੜੀਆਂ ਨੇ ਨਾ, ਬਹਿ ਗਈਆਂ ਨੇ ਘਰ ਬਿਲਕੁਲ ਅਰਮਾਨ ਨਾਲ। ਇਹਨਾਂ ਨੂੰ ਚਲਾਓ, ਤਗੜੇ ਹੋ ਤੁਸੀਂ। ਪਵਨ ਜੀ ਕੀਤੀ ਆ ਸਹਿਯੋਗ ਦੀ ਗੱਲ, ਸਹਿਯੋਗ ਦੀ ਮੈਂ ਉਸ ਗੁਰੂ ਮਹਾਰਾਜ ਦੀ ਸ਼ਰਨ ਨਾਲ ਕਹਿੰਦਾ, ਸਾਡੇ ਕੋਲੋਂ ਵਰਤ ਰਖਾ ਲਓ, ਮਰਨ ਵਰਤ ਰਖਾ ਲਓ, ਇਹਨੂੰ ਪਰੇ ਹੋਰ ਕੀ ਆਂਦੇ ਜੀ। ਆਓ, ਅਸੀਂ ਤੁਹਾਡੇ ਕੁਝ ਕਰੋ, ਮਤਲਬ ਤਗੜੇ ਹੋ, ਅਸੀਂ ਕਰਨ ਨੂੰ ਤਿਆਰ ਵਾਂ, ਨਾਲ ਲੱਗਣ ਨੂੰ ਤਿਆਰ ਵਾਂ, ਜਿਹੜੀ ਵੀ ਗੱਲ ਕਰੋਗੇ, ਕਿਉਂਕਿ ਸਹਿਕਾਰਤਾ ਐਕਟ ਜਿਹੜਾ ਇਹ ਜੋ ਇਹਦੇ ਮਾਇਨੇ ਸੀਗੇ ਸਹਿਕਾਰਤਾ ਐਕਟ ਦੇ, ਉਹਦੇ ਵਿੱਚ ਕੁਝ ਗਲਤ ਅਨਸਰ ਵੜ ਕੇ ਤੇ ਇਹਨੂੰ ਖਰਾਬ ਕਰ ਗਏ ਨੇ। ਇਸ ਕਰਕੇ ਇਹਨੂੰ ਮੁੜ ਸੁਰਜੀਤ ਕੀਤਾ ਜਾਵੇ। ਸੋਈ ਮੈਂ ਬਹੁਤਾ ਇਸ ਪਾਸੇ ਨਾ ਜਾਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹਦੇ ਵਿੱਚ ਆਪਾਂ ਸਾਰੀਆਂ ਸੁਸਾਇਟੀਆਂ ਦਾ ਵੇਖਿਆ ਹਿਸਾਬ ਕਿਤਾਬ, ਜਿੱਦਾਂ ਵੀ ਕਿੰਨੀਆਂ ਸਹੂਲਤਾਂ ਆਪਾਂ ਨੂੰ ਮਿਲਦੀਆਂ ਸੀ, ਲੇਕਿਨ ਉਹ ਹੌਲੀ ਹੌਲੀ ਘਟਦੀਆਂ ਜਾ ਰਹੀਆਂ। ਘਟਦੀਆਂ ਇਸ ਕਰਕੇ ਜਾ ਰਹੀਆਂ ਕਿ ਜਿਹੜੇ ਸਾਨੂੰ ਉੱਥੋਂ ਬੈਨੀਫਿਟ ਮਿਲਦੇ ਸੀ, ਉਹ ਆਪਾਂ ਸੁਸਾਇਟੀਆਂ ਨੇ ਲਏ ਤੇ ਜ਼ਰੂਰ, ਲੇਕਿਨ ਅਸੀਂ ਬੈਂਕ ਦਾ ਬਾਅਦ 'ਚ ਸਾਥ ਨਹੀਂ ਦਿੱਤਾ।
ਉਹਦੀ ਕੀ ਵਜ੍ਹਾ ਰਹੀ ਆ, ਉਹਦੀ ਘੋਖ ਕਰਦੇ ਪਏ ਹਾਂ। ਚਲੋ ਵੀ ਸਾਰੇ ਇਕੱਠੇ ਹੋ ਕੇ ਗੱਲਬਾਤ ਕਰਾਂਗੇ। ਪਰ ਉਹਦੇ ਵਿੱਚ ਵੀ ਮੈਂ ਸੁਨੇਹਾ ਵੀ ਘੱਲੇ, ਸਾਰਿਆਂ ਨਾਲ ਗੱਲ ਕੀਤੀ ਕਿ ਹੁਣ ਮੌਕਾ ਆਪਣੇ ਕੋਲ, ਚਲੋ ਹੁਣ ਜਿੰਨਾ ਚਿਰ ਨੁਮਾਇੰਦਗੀ ਆ, ਜੇ ਆਪਣੇ ਕੁਝ ਕੇਸ ਉੱਥੇ ਅੜੇ ਆ ਤੇ ਆਪਾਂ ਉਹਨਾਂ ਨੂੰ ਕੱਢ ਲਈਏ।
ਮਜ਼ਬੂਤ ਹੁੰਦਾ ਤੇ ਵਰਲਡ 'ਚ ਵੱਡੇ ਵੱਡੀਆਂ ਪਾਲਿਸੀਆਂ ਤਿਆਰ ਹੁੰਦੀਆਂ। ਇੱਕ ਪਵਨ ਕੁਮਾਰ ਜੀ ਨੇ ਕਿਹਾ ਸੀ ਕਿ ਸਾਡਾ ਸਾਥ ਦਿਓ, ਅਸੀਂ ਮਜ਼ਬੂਤ ਹੋ ਗਏ। ਪਵਨ ਕੁਮਾਰ ਜੀ, ਮੈਂ ਇੱਕ ਬੜੇ ਦੁੱਖ ਭਰੇ ਲਹਿਜੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਸੁਸਾਇਟੀਆਂ ਜਿਹੜੀਆਂ ਸਾਡੇ ਵੱਡ ਵਡੇਰੇ, ਸਾਡੇ ਦਾਦਿਆਂ ਪੜਦਾਦਿਆਂ ਨੇ ਬਣਾਈਆਂ ਯੂਨੀਅਨ, ਬੜਾ ਪਸੀਨਾ ਵਹਾ ਕੇ ਯੂਨੀਅਨ ਖੜ੍ਹੀ ਕੀਤੀ ਆ। ਜਿਹੜੇ ਅੱਜ ਦੇ ਨੁਮਾਇੰਦੇ ਬਣੇ ਆ, ਉਹਨਾਂ ਨੇ ਸੋਚਿਆ ਕਿ ਇਹ ਸਾਨੂੰ ਰਿਆਸਤ ਮਿਲ ਗਈ ਆ, ਅਸੀਂ ਰਾਜੇ ਬਣ ਗਏ ਆ। ਪਵਨ ਕੁਮਾਰ ਜੀ, ਜਿਹੜੀ ਸੁਸਾਇਟੀਆਂ ਦਾ ਤੁਸੀਂ ਸਹਿਯੋਗ ਲੈਣਾ ਸੀ, ਵੋਟਾਂ 'ਚੋਂ ਤੁਸੀਂ ਨਹੀਂ ਲਿਆ। ਤੁਸੀਂ ਬਿਨਾਂ ਵੋਟਾਂ ਤੋਂ ਇਲੈਕਟਡ ਹੋਏ ਜੇ, ਸਰਕਾਰੀ ਧੱਕੇ ਨਾਲ ਇਲੈਕਟਡ ਹੋਏ ਜੇ, ਤੇ ਸਾਨੂੰ ਅਧਿਕਾਰ ਹੀ ਨਹੀਂ ਕੋਈ ਸੀ ਇਹ ਆਪਣੇ ਨੁਮਾਇੰਦੇ ਬਣਾਉਣ ਦਾ। ਨੰਬਰ 2, ਆਹ ਸ਼੍ਰੀਮਾਨ ਜੀ ਬੈਠੇ ਆ, ਸਾਡੇ ਭਰਾ ਨੇ ਇਹਨੂੰ ਡਾਇਰੈਕਟਰ ਬਣਾਇਆ, ਇਹ ਆਂਹਦਾ ਸਿੰਘ ਮੈਨੂੰ ਸਹਿਯੋਗ ਦਿਓ। ਇਹਨੇ ਸਾਡੇ ਭਰਾ ਦਾ ਸਹਿਯੋਗ ਨਹੀਂ ਦਿੱਤਾ, ਤੁਹਾਡਾ ਕੀ ਸਹਿਯੋਗ ਦਊਗਾ? ਇਹ ਬੰਦਾ ਕਿਰਤ ਖਾਣਿਆ ਤੁਹਾਡੇ 'ਚ ਬੈਠਾ, ਇਹ ਤੁਸੀਂ ਸੁਸਾਇਟੀ ਨਾਲ ਕੀ ਕਰ ਸਕਦੇ? ਨੰਬਰ 2 ਕਹਿੰਦਾ ਵੀ ਇਹ ਕਹਿੰਦਾ ਕਿ ਸੁਸਾਇਟੀਆਂ ਨੇ ਬਾਹਰ ਖਾਤੇ ਖੁਲ੍ਹਾਏ ਆ। ਕਿਉਂ ਖੁਲ੍ਹਾਏ ਆ? ਕਿ ਇੱਥੋਂ ਦਾ director board corrupt board ਆ, ਜਿਨ੍ਹਾਂ ਨੇ ਆਪ ਕੋਟੇਸ਼ਨਾਂ ਚੋਰੀ ਕਰਾਈਆਂ, ਟੈਂਡਰ ਚੋਰੀ ਕਰਾਏ ਤੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਮਜਬੂਰ ਕੀਤਾ ਬਾਹਰ ਖਾਤੇ ਖੁਲ੍ਹਾਉਣ ਲਈ। ਯੂਨੀਅਨ ਦਾ ਜਿਹੜਾ ਵੱਧ ਪੈਸਾ ਕੱਟਿਆ ਜਾਂਦਾ, ਇੱਥੇ ਸੁਸਾਇਟੀਆਂ ਦੇ ਨੁਮਾਇੰਦਿਆਂ ਨੂੰ ਕੋਈ ਸਹੂਲਤ ਨਹੀਂ। ਨਾ ਇੱਥੇ ਕੋਈ ਡਾਇਰੈਕਟਰ ਆਫ ਬੋਰਡ ਆਪਣੇ ਜਿਹੜੇ ਰਾਜੇ ਬਣ ਕੇ ਆਏ ਆ, ਸੁਸਾਇਟੀ ਦੇ ਨੁਮਾਇੰਦੇ ਉਹਨਾਂ ਦਾ ਕੋਈ ਸਹਿਯੋਗ ਨਹੀਂ ਮੰਨਦਾ, ਨਾ ਸਹਿਯੋਗ ਦਿੰਦੇ ਆ, ਨਾ ਇਹ ਹਮੇਸ਼ਾ ਸਹਿਕਾਰਤਾ ਵਿਭਾਗ ਦਾ ਕੋਈ ਹੱਥ ਜਿਹੜਾ ਪਿੱਛੇ ਰਹਿ ਜਾਂਦਾ, ਇੱਕ ਦੂਜਾ ਹੱਥ ਖਿੱਚ ਕੇ ਅੱਗੇ ਕਰਦਾ। ਇਹਨਾਂ ਨੇ ਸਹਿਯੋਗ ਦੇਣ ਦੀ ਬਜਾਏ ਉਹਨੂੰ ਲੱਤ ਥੱਲੇ ਲਤਾੜਿਆ, ਪਿੱਛੇ ਕੀਤਾ, ਆਰਥਿਕ ਤੌਰ ਕਮਜ਼ੋਰ ਕੀਤਾ। ਤੁਸੀਂ ਪਵਨ ਕੁਮਾਰ ਜੀ, ਤੁਸੀਂ ਲੜਾਈ ਲੜ ਰਹੇ ਜੇ, ਅਸੀਂ ਤੁਹਾਡੇ ਨਾਲ ਸਹਿਯੋਗ ਦਿੰਦੇ, ਤੁਸੀਂ ਗਰਾਊਂਡ ਲੈਵਲ ਤੇ ਸਾਡੇ ਜੁੜੇ ਜੇ, ਪਰ ਇਹ ਬੰਦੇ ਕਰਪਟ ਬੰਦੇ ਬੈਠੇ ਆ, ਕੋਈ ਸਹਿਯੋਗ ਨਹੀਂ ਕਰਦਾ ਸੁਸਾਇਟੀਆਂ ਦਾ। ਇਹ ਸਿਰਫ ਡੈਮੋਕ੍ਰੇਸੀ ਦੇ ਹਤਿਆਰੇ ਨੇ। ਇਹ ਬੰਦਾ ਪੁੱਛੇ ਕੀ ਗੁਣ ਹੈ? ਸਾਡੇ ਭਰਾ ਨੇ ਬਣਾਇਆ ਡਾਇਰੈਕਟਰ, ਕੀ ਇਹਨੇ ਸਹਿਯੋਗ ਦਿੱਤਾ?
ਸਤਿਕਾਰਯੋਗ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਸਹਿਕਾਰਤਾ ਨਾਲ ਜੁੜੇ ਮੇਰੇ ਵੀਰੋ, Board of Director Labour Union, ਅੱਜ 71ਵਾਂ ਅਸੀਂ ਕੋਆਪਰੇਟਿਵ ਡੇ ਮਨਾਉਣ ਜਾ ਰਹੇ ਹਾਂ। ਇਹ ਹਫ਼ਤਾ ਪੰਡਤ ਜਵਾਹਰ ਲਾਲ ਨਹਿਰੂ ਦੇ ਜਨਮ ਦਿਨ 14 ਤਰੀਕ ਤੋਂ ਸ਼ੁਰੂ ਹੋ ਕੇ 20 ਤਰੀਕ ਤੱਕ ਮਨਾਉਣਾ ਹੁੰਦਾ। ਇਹਦੇ ਵਿੱਚ ਆਪਾਂ ਕੋਆਪਰੇਟਿਵ ਦੇ ਵਿੱਚ ਕੀ ਕੀ ਕਰ ਸਕਦੇ ਹਾਂ ਤੇ ਕਿੱਦਾਂ ਕਿੱਦਾਂ। ਕੱਲ੍ਹ ਇਸ਼ਤਿਹਾਰ ਵੇਖਣ ਡਏ ਸੀ, ਇੱਕ ਬੈਨਰ ਕਿਸ ਤਰ੍ਹਾਂ ਲਾਉਣੇ, ਇੱਕ ਬੈਨਰ ਤੇ ਲਿਖਿਆ ਹੈ ਕੁੱਲੀ ਗੁੱਲੀ ਤੇ ਜੁੱਲੀ।
ਆਪਾਂ ਸਾਰੀ ਉਮਰ ਇਹ 'ਚ ਕੰਮ ਕਰਦੇ ਰਹੀਏ, ਇਹਦੇ ਬਾਰੇ ਆਪਾਂ ਨੂੰ ਪੂਰੀ ਸਮਝ ਨਹੀਂ ਆਉਂਦੀ। ਮੈਨੇਜਰ ਸਾਹਿਬ ਰਿਟਾਇਰ ਵੀ ਹੋ ਗਏ, ਮੈਨੇਜਰੀ ਦੀ ਨੌਕਰੀ ਵੀ ਕਰ ਗਏ, ਦੁਬਾਰਾ ਕਰ ਲਏ। ਇਹ ਮੈਨੂੰ ਮੇਰੇ ਤੇ ਸਵਾਲ ਕੀਤਾ ਜੀ, ਕੁੱਲੀ ਗੁੱਲੀ ਜੁੱਲੀ ਕੀ ਹੁੰਦੀ ਆ? ਇਹ ਬੇਸਿਕ ਅਸੂਲ ਸਾਡੇ ਨਾਲ ਇਹਦੇ ਕੋਆਪਰੇਟਿਵ ਦੇ ਵੀ ਕੀ ਕੀ ਅਸੀਂ ਕਰ ਸਕਦੇ ਹਾਂ। ਫਿਰ ਇਹਨੂੰ ਮੈਂ ਦੱਸਿਆ, ਪੰਜਾਬੀ 'ਚ ਕੁੱਲੀ ਗੁੱਲੀ ਜੁੱਲੀ ਨੂੰ ਕਹਿ ਲਓ ਰੋਟੀ, ਕੱਪੜਾ ਔਰ ਮਕਾਨ। ਅੱਛਾ, ਇਹ ਕਿਸ ਤਰ੍ਹਾਂ ਵਾ? ਸਭ ਤੋਂ ਪਹਿਲਾਂ ਮੈਂ ਦੱਸ ਕੀ ਆਉਂਦਾ ਇਹ ਕੁੱਲੀ। ਮੈਂ ਸਾਡੀਆਂ ਹਾਊਸ ਬਿਲਡਿੰਗ ਸੁਸਾਇਟੀਆਂ, ਸਾਡਾ ਹਾਊਸ ਫੈਡ ਜਿਹੜਾ ਮੈਂ ਚੇਅਰਮੈਨ ਵੀ ਆ, ਉਹ ਸਾਰੇ ਘਰ ਬਣਾ ਕੇ ਦਿੰਦੇ, ਪਹਿਲਾਂ ਸ਼ਹਿਰਾਂ 'ਚ ਦਿੰਦੇ ਸੀ, ਫਿਰ ਪਿੰਡਾਂ 'ਚ ਬਲਾਕ ਲੈਵਲ ਦੀਆਂ ਸੁਸਾਇਟੀਆਂ ਬਣਾ ਕੇ ਪਿੰਡਾਂ 'ਚ ਵੀ ਦਿੱਤੇ ਕਰਦੇ ਹੈਂ। ਹਾਊਸ ਫੈਡ ਤੋਂ ਬਾਅਦ ਕੁੱਲੀ ਗੁੱਲੀ, ਗੁੱਲੀ ਆ ਗਈ ਜੀ, ਜਿਹੜੀਆਂ ਸਾਡੀਆਂ ਐਗਰੀਕਲਚਰ ਸੁਸਾਇਟੀਆਂ ਖਾਦ ਪਾਉਂਦੀਆਂ ਜ਼ਿਮੀਂਦਾਰਾਂ ਨੂੰ, ਬੈਂਕ 'ਚੋਂ ਕਰਜ਼ਾ ਮਿਲਦਾ, ਉਹ ਰੋਟੀ ਦਾ ਕੰਮ। ਫੇਰ ਆ ਗਈਆਂ ਸਾਡੀਆਂ ਬੁਣਕਰ ਸਭਾਵਾਂ। ਅੱਜ ਇੱਕ ਬੜੀ ਵੱਡੀ ਗੱਲ ਆ ਤੁਹਾਡੇ ਅਗਾੜੀ ਮੈਂ ਰੱਖਣ ਲੱਗਾ, ਜਿਹੜੀ ਮੇਰੀ ਜਾਣਕਾਰੀ 'ਚ, ਮੈਂ ਇਹਨਾਂ ਕਿੰਨੇ ਅਦਾਰਿਆਂ ਦੇ ਵਿੱਚ ਰਹਿ ਕੇ, NCUI ਦਾ ਮੈਂਬਰ ਵੀ ਰਹਿ ਗਿਆ, ਉੱਥੇ ਗੱਲ ਇਸ ਗੁਰੂ ਪਵਿੱਤਰ ਨਗਰੀ ਤੇ ਜਿੱਥੇ ਅੱਜ ਦਫ਼ਤਰ ਆ AR DR ਦੇ, ਉਹ ਸਾਡਾ ਬੜਾ ਵੱਡਾ ਵਿਬਕੋ ਦਾ ਹੁੰਦਾ ਸੀ। ਕੁੱਲੀ ਗੁੱਲੀ ਤੇ ਜੁੱਲੀ ਦੀ ਗੱਲ ਕਰਨ ਲੱਗਾ। ਉੱਥੇ ਡਾਈਂਗ ਐਂਡ ਫਿਨਿਸ਼ਿੰਗ ਦਾ ਬਹੁਤ ਵੱਡਾ ਕਾਰਖਾਨਾ, ਪਿਛਲੇ ਬੰਨੇ ਅੱਜ ਵੀ ਗੋਦਾਮ ਹੈ। ਕੱਪੜਾ ਕਿਤੇ ਵੀ ਬਣੇ ਹਿੰਦੁਸਤਾਨ 'ਚ, ਲੇਕਿਨ ਉੱਤੇ ਚਮਕ ਨਹੀਂ ਓਨਾ ਚਿਰ ਆਉਣੀ ਜਿੰਨਾ ਚਿਰ ਅੰਮ੍ਰਿਤਸਰ ਦੇ ਪਾਣੀ ਵਿੱਚ ਨਹੀਂ। ਆਹ ਹੀ ਅੱਜ ਕੈਮੀਕਲ ਪਾ ਪੂ ਕੇ ਬਾਹਰ ਤੇ ਲੱਗ ਗਏ ਹੁਣ ਤੇ ਵੱਖਰੀ ਗੱਲ ਹੈ। ਅੱਗੇ ਡਾਈਂਗ ਐਂਡ ਫਿਨਿਸ਼ਿੰਗ ਦੇ ਸਾਰੇ ਕਾਰਖਾਨੇ ਛੇਹਰਟਾ ਰੋਡ ਤੇ ਤੇ ਇੱਥੇ ਹੁੰਦੇ, ਉਹ ਵੀ ਇੱਕ ਕੋਆਪਰੇਟਿਵ ਸੈਕਟਰ 'ਚ ਬੜਾ ਵੱਡਾ ਸਾਡਾ ਅਦਾਰਾ ਸੀ। ਆ ਮੇਰੇ ਵੀਰ ਬੈਠੇ ਜਿਹੜੇ ਉਹ ਕੰਮ ਕਰਦੇ ਕੰਬਲਾਂ ਦਾ, ਦੂਜਾ ਤੀਜਾ, ਇਹਨਾਂ ਨੂੰ ਪਤਾ ਸੀ। ਤੇ ਉਹ ਇੱਕ ਬਿਲਕੁਲ ਐਡਾ
ਸਰਦਾਰ ਜਗੀਰ ਸਿੰਘ ਤੇ ਡਾਇਰੈਕਟਰ ਸਾਹਿਬਾਨ PCU ਦੇ, ਮੈਡਮ ਸ਼੍ਰੀਮਤੀ ਸ਼ਸ਼ੀ ਜੀ ਤੇ ਸਭਾਵਾਂ ਦੇ ਨੁਮਾਇੰਦਿਆਂ ਦਾ ਮੈਂ ਜੀ ਆਇਆਂ ਆਖਦਾ। ਅੱਜ 71ਵਾਂ ਸਮਾਪਨ ਸਪਤਾਹ ਸਹਿਕਾਰਤਾ ਦਾ ਮਨਾਇਆ ਜਾ ਰਿਹਾ, ਜਿਹੜਾ ਸਾਰੇ ਆਲ ਓਵਰ ਇੰਡੀਆ 'ਚ ਮਨਾਇਆ ਜਾਂਦਾ ਤੇ ਲੋਕੀ ਇਹਨੂੰ ਬੜੇ ਜ਼ੋਰ ਸ਼ੋਰ ਨਾਲ ਮਨਾਉਂਦੇ ਨੇ, ਕਿਉਂਕਿ ਸਾਡੇ ਲੋਕਾਂ ਦੀ ਤਾਕਤ ਜਿਹੜੀ ਹੈਗੀ ਹੈ ਉਹ ਕੋਆਪਰੇਟਿਵ ਹੈ। ਕੋਆਪਰੇਟਿਵ ਡਿਪਾਰਟਮੈਂਟ ਦੇਖਣ 'ਚ ਭਾਵੇਂ ਤੁਹਾਨੂੰ ਪਤਾ ਨਹੀਂ ਸ਼ਾਇਦ, ਐਡਾ ਵੱਡਾ ਡਿਪਾਰਟਮੈਂਟ ਕਿ ਇੰਟਰਨੈਸ਼ਨਲ ਲੈਵਲ ਤੇ ਚੱਲਦਾ ਹੈ ਸਾਰਾ ਡਿਪਾਰਟਮੈਂਟ ਕੋਆਪਰੇਟਿਵ। ਇਹ 14 ਨਵੰਬਰ ਤੋਂ ਲੈ ਕੇ 20 ਨਵੰਬਰ ਤੱਕ ਇਹਨੂੰ ਮਨਾਇਆ ਜਾਂਦਾ ਹੈ ਤੇ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ ਹੈ।